ਇਸ ਵੇਲੇ ਇੱਕ ਵੱਡੀ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਆ ਕਿ ਦੋ ਵਿਧਾਇਕਾਂ ਨੂੰ ਕੈਬਨਿਟ ਮੰਤਰੀ ਬਣਾਉਣ ਦਾ ਲਾਲਚ ਦੇ ਕੇ ਉਹਨਾਂ ਨਾਲ ਕਥਿਤ ਤੌਰ ਦੇ ਉੱਤੇ ਠੱਗੀ ਮਾਰਨ ਦਾ ਯਤਨ ਕੀਤਾ ਗਿਆ। ਪੂਰੀ ਕਹਾਣੀ ਹੈ ਕੀ ਹੈ, ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ। ਇਸ ਦਾ ਪਰਦਾਫਾਸ਼ ਉਸ ਵੇਲੇ ਹੋਇਆ ਜਦੋਂ ਭੈਣੀ ਚੂੜ ਦੇ ਵਾਸੀ ਅੰਮ੍ਰਿਤਪਾਲ ਸਿੰਘ ਨੇ ਮਾਮਲੇ ਨੂੰ ਅੱਗੇ ਖੋਲ੍ਹਿਆ ਤੇ ਮਾਮਲੇ ਨੂੰ ਖੋਲ੍ਹਿਆ ਇਸ ਤਰ੍ਹਾਂ ਦੇ ਨਾਲ ਕਿ ਸ਼ਿਕਾਇਤਕਰਤਾ ਨੇ ਥਾਣੇ ਦੇ ਵਿੱਚ ਸ਼ਿਕਾਇਤ ਦਿੱਤੀ ਹੈ, ਤਾਂ ਜਿਸ ਤੋਂ ਬਾਅਦ ਇਸ ਮਾਮਲੇ ਦੇ ਬਾਰੇ ਪੂਰਾ ਖੁਲਾਸਾ ਹੋਇਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਹਰਿਆਣਾ ਦੇ ਵਿੱਚ ਵੋਟਾਂ ਸੀ, ਤਾਂ ਵੋਟਾਂ ਨੂੰ ਲੈ ਕੇ ਇਸ ਕਥਿਤ ਠੱਗ ਨੇ ਕੀ ਕੀਤਾ ਕਿ ਉਸਨੇ ਇੱਕ ਸ਼ਖਸ ਨੂੰ ਆਖਿਆ ਕਿ ਮੈਂ ਤੈਨੂੰ ਚੇਅਰਮੈਨੀ ਦਵਾ ਦਿਆਂਗਾ, ਤੈਨੂੰ ਕਿਸੇ ਹੋਰ ਉੱਚੇ ਅਹੁਦੇ ਦੇ ਉੱਤੇ ਬਿਠਾ ਦਿਆਂਗਾ, ਤਾਂ ਇਸ ਦੇ ਲਈ ਤੂੰ ਖਰਚਾ ਪਾਣੀ ਹੈ ਜਿਹੜਾ ਉਹ ਚਾਹੀਦਾ, ਖਰਚਾ ਪਾਣੀ ਦੇ ਦੇ, ਕਿਉਂਕਿ ਹਰਿਆਣੇ ਦੀਆਂ ਵੋਟਾਂ ਦੇ ਵਿੱਚ ਪਾਰਟੀ ਦਾ ਬਹੁਤ ਸਾਰਾ ਖਰਚਾ ਹੋ ਗਿਆ ਅਤੇ ਉਸ ਦੇ ਲਈ ਫੰਡ ਚਾਹੀਦੇ ਨੇ। ਤਾਂ ਇਸ ਦੇ ਲਈ ਉਹ ਕਥਿਤ ਨੌਸਰਬਾਜ਼ ਕੀ ਕਰਦਾ ਸੀ ਕਿ ਉਹ ਇੱਕ ਵਿਧਾਇਕ ਦੇ ਦਫ਼ਤਰ ਵਿੱਚ ਲਿਆ ਕੇ ਉਹਨਾਂ ਨਾਲ ਜਾਣ ਪਛਾਣ ਵੀ ਕਰਾਉਂਦਾ, ਇੱਥੋਂ ਤੱਕ ਕਿ ਵਿਧਾਇਕਾਂ ਨੂੰ ਫੋਨ ਦੇ ਉੱਤੇ ਵੀ ਗੱਲਬਾਤ ਕਰਦਾ ਰਹਿੰਦਾ ਅਤੇ ਸਪੀਕਰ ਦੇ ਉੱਤੇ ਆ ਕੇ ਸਾਰੀ ਗੱਲਬਾਤ ਉਹਨਾਂ ਨੂੰ ਸੁਣਾਉਂਦਾ ਰਹਿੰਦਾ। ਤਾਂ ਜਿਸ ਤੋਂ ਬਾਅਦ ਉਹਨੇ ਜਾਲ ਬੁਣਿਆ ਅਤੇ ਜਾਲ ਬੁਣ ਕੇ ਉਹ ਪੈਂਹਠ ਹਜ਼ਾਰ ਰੁਪਏ ਪਾਰਟੀ ਫੰਡ ਦੇ ਤੌਰ ਦੇ ਉੱਤੇ ਉਹਨਾਂ ਤੋਂ ਲੈ ਗਿਆ ਅਤੇ ਅਗਲੇ ਦਿਨ ਹੀ ਉਹਨਾਂ ਨੇ ਕੀ ਕੀਤਾ ਕਿ ਹੋਰ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਪੂਰੀ ਕਹਾਣੀ ਸਾਫ਼ ਹੋਣੀ ਸ਼ੁਰੂ ਹੋ ਗਈ। ਤਾਂ ਇਸ ਮਾਮਲੇ ਦੇ ਵਿੱਚ ਦੱਸ ਦਿੰਦੇ ਤੁਹਾਨੂੰ ਕਿ ਬਠਿੰਡਾ ਜ਼ਿਲ੍ਹੇ ਦੇ ਦੋ ਵਿਧਾਇਕਾਂ ਦਾ ਵੀ ਜ਼ਿਕਰ ਹੋ ਰਿਹਾ, ਜਿਨ੍ਹਾਂ ਦੀ ਚਰਚਾ ਇਸ ਵੇਲੇ ਖੂਬ ਚੱਲ ਰਹੀ ਆ ਕਿ ਉਹਨਾਂ ਵਿਧਾਇਕਾਂ ਤੋਂ ਵੀ ਕਥਿਤ ਤੌਰ ਦੇ ਉੱਤੇ ਪੈਸੇ ਲਏ ਗਏ ਨੇ, ਪਰ ਇਸ ਗੱਲ ਦੀ ਕਿਸੇ ਪਾਸਿਓਂ ਵੀ ਕੋਈ ਪੁਸ਼ਟੀ ਨਹੀਂ ਹੋਈ, ਨਾ ਹੀ ਇਸ ਮਾਮਲੇ ਵਿੱਚ ਪੁਲਿਸ ਨੇ ਕੋਈ ਇਸ ਤਰ੍ਹਾਂ ਦੀ ਪੁਸ਼ਟੀ ਕੀਤੀ ਆ ਅਤੇ ਨਾ ਹੀ ਕਿਸੇ ਵਿਧਾਇਕ ਵੱਲੋਂ ਇਸ ਤਰ੍ਹਾਂ ਦੇ ਨਾਲ ਜ਼ਿਕਰ ਹੋਇਆ ਕਿ ਉਹਨਾਂ ਤੋਂ ਪੈਸੇ ਲਏ ਗਏ ਜਾਂ ਉਹਨਾਂ ਤੋਂ ਪੈਸੇ ਮੰਗੇ ਗਏ ਜਾਂ ਉਹਨਾਂ ਨੂੰ ਲਾਲਚ ਦਿੱਤਾ ਗਿਆ ਕਿ ਤੁਹਾਨੂੰ ਕੈਬਨਿਟ ਮੰਤਰੀ ਬਣਾ ਕੇ ਤੁਹਾਡੇ ਤੋਂ ਜਿਹੜਾ ਕਿ ਪੈਸੇ ਲਏ ਜਾਣਗੇ। ਤਾਂ ਇਸ ਤਰ੍ਹਾਂ ਦੇ ਨਾਲ ਕੋਈ ਗੱਲ ਫਿਲਹਾਲ ਤਾਂ ਅਧਿਕਾਰਤ ਤੌਰ ਦੇ ਉੱਤੇ ਸਾਹਮਣੇ ਨਹੀਂ ਆਈ, ਪਰ ਚਰਚਾ ਇਹ ਹੋ ਰਹੀ ਹੈ ਕਿ ਪੈਂਹਠ ਹਜ਼ਾਰ ਰੁਪਏ ਲੈ ਕੇ ਅੰਮ੍ਰਿਤਪਾਲ ਸਿੰਘ ਤੋਂ ਉਸ ਨੂੰ ਚੇਅਰਮੈਨ ਤੇ ਹੋਰ ਰੁਤਬਾ ਦੇਣ ਦੀ ਗੱਲ ਹੋਈ ਸੀ। ਜਿਵੇਂ ਇਹ ਗੱਲਬਾਤ ਹੁੰਦੀ ਆ ਤਾਂ ਉਸ ਤੋਂ ਬਾਅਦ ਇਹ ਜੋ ਕਥਿਤ ਨੌਸਰਬਾਜ਼ ਆ, ਇਹ ਮਾਨਸਾ ਜ਼ਿਲ੍ਹੇ ਦੇ ਇੱਕ ਵਿਧਾਇਕ ਦਾ ਜ਼ਿਕਰ ਕਰਦਾ, ਤਾਂ ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਉਸ ਵਿਧਾਇਕ ਦੇ ਦਫ਼ਤਰ ਲਿਜਾਣ ਦੀ ਗੱਲ ਕਰਦਾ, ਤਾਂ ਇਸ ਨੌਸਰਬਾਜ਼ ਦੇ ਰੰਗ ਉੱਡ ਜਾਂਦੇ ਆ। ਇਹਦੇ ਜਦੋਂ ਰੰਗ ਉੱਡ ਜਾਂਦੇ ਤਾਂ ਉਸ ਤੋਂ ਬਾਅਦ ਗੱਲ ਜਦੋਂ ਸਿਰੇ ਨਹੀਂ ਲੱਗਦੀ ਤਾਂ ਫਿਰ ਉਹ ਮਾਫੀਆਂ ਮੰਗਣ ਲੱਗ ਜਾਂਦਾ ਅਤੇ ਮਾਫੀਆਂ ਮੰਗਣ ਤੋਂ ਬਾਅਦ ਜਦੋਂ ਪੈਸੇ ਵਾਪਸ ਨਹੀਂ ਕਰਦਾ ਤਾਂ ਮਾਮਲਾ ਪਹੁੰਚ ਜਾਂਦਾ ਮੌੜ ਪੁਲਿਸ ਕੋਲ। ਤਾਂ ਮੌੜ ਪੁਲਿਸ ਨੇ ਇੱਕ ਵਾਰ ਇਸ ਕਥਿਤ ਨੌਸਰਬਾਜ਼ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਗੱਲ ਕੀਤੀ ਹੈ ਕਿ ਉਹ ਮਾਮਲਾ ਦਰਜ ਕਰ ਰਹੇ ਹੈ, ਮਾਮਲੇ ਦੀ ਪੜਤਾਲ ਚੱਲ ਰਹੀ ਹੈ ਫਿਲਹਾਲ। ਤਾਂ ਉਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਇਸ ਮਾਮਲੇ ਦੇ ਵਿੱਚ ਫਿਲਹਾਲ ਕਿਸੇ ਵਿਧਾਇਕ ਨਾਲ ਠੱਗੀ ਦਾ ਕੋਈ ਜ਼ਿਕਰ ਨਹੀਂ ਹੈ, ਪਰ ਸਿਆਸੀ ਹਲਕਿਆਂ ਦੇ ਵਿੱਚ ਇਸ ਦੀ ਖੂਬ ਚਰਚਾ ਚੱਲ ਰਹੀ ਆ। ਜੋ ਸੂਤਰ ਦੱਸਦੇ ਪਏ ਨੇ, ਉਹਨਾਂ ਦੇ ਮੁਤਾਬਕ ਦੋ ਵਿਧਾਇਕ ਜਿਹੜੇ ਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਚਰਚਿਤ ਰਹੇ ਆ, ਜਿਨ੍ਹਾਂ ਨਾਲ ਕੋਈ ਕਈ ਵਾਦ ਵਿਵਾਦ ਵੀ ਜੁੜਦੇ ਰਹੇ ਨੇ, ਤਾਂ ਉਹਨਾਂ ਵਿਧਾਇਕਾਂ ਦਾ ਵੀ ਇਸ ਮਾਮਲੇ ਦੇ ਵਿੱਚ ਜ਼ਿਕਰ ਆਉਂਦਾ ਕਿ ਉਹਨਾਂ ਨੂੰ ਲਾਲਚ ਦਿੱਤਾ ਗਿਆ ਸੀ ਕਿ ਤੁਹਾਨੂੰ ਕੈਬਨਿਟ ਮੰਤਰੀ ਬਣਾਇਆ ਜਾਏਗਾ। ਪਰ ਉਹ ਵਿਧਾਇਕ ਹੈ ਕਿਹੜੇ ਨੇ, ਉਹਨਾਂ ਵਿਧਾਇਕਾਂ ਬਾਰੇ ਜ਼ਿਆਦਾ ਨਾਂ ਤਾਂ ਜਾਂ ਜ਼ਿਆਦਾ ਉਹਨਾਂ ਦੀ ਪਛਾਣ ਤਾਂ ਨਹੀਂ ਜਨਤਕ ਕਰ ਸਕਦੇ, ਪਰ ਸਿੱਧੇ ਤੌਰ ਦੇ ਉੱਤੇ ਉਹ ਦੋ ਵਿਧਾਇਕ ਨੇ ਜਿਨ੍ਹਾਂ ਦੀ ਖੂਬ ਚਰਚਾ ਹੁੰਦੀ ਰਹੀ ਹੈ, ਜਿਹੜੇ ਕਈ ਮਾਮਲਿਆਂ ਦੇ ਵਿੱਚ ਘਿਰਦੇ ਰਹੇ ਨੇ, ਤੇ ਉਹਨਾਂ ਵਿਧਾਇਕਾਂ ਦਾ ਜ਼ਿਕਰ ਇਸ ਮਾਮਲੇ ਦੇ ਵਿੱਚ ਆ ਕੇ ਜੁੜਦਾ ਕਿ ਉਹਨਾਂ ਤੋਂ ਵੀ ਪੈਸੇ ਲਏ ਗਏ ਆ। ਹੁਣ ਪੈਸੇ ਲਏ ਗਏ ਆ ਜਾਂ ਦਿੱਤੇ ਆ ਜਾਂ ਨਹੀਂ ਦਿੱਤੇ, ਤਾਂ ਉਹ ਵਿਧਾਇਕ ਦੱਸ ਸਕਦੇ ਨੇ ਜਾਂ ਉਹ ਨੌਸਰਬਾਜ਼ ਦੱਸ ਸਕਦਾ ਕਿ ਜਿਨ੍ਹਾਂ ਨੇ ਪੈਸੇ ਲਏ ਨੇ, ਕਿਉਂਕਿ ਇਸ ਮਾਮਲੇ ਦੇ ਵਿੱਚ ਜਿੰਨੀ ਦੇਰ ਤੱਕ ਮਾਮਲੇ ਦੇ ਵਿੱਚ ਪੁਲਿਸ ਕੋਲ ਕੋਈ ਸ਼ਿਕਾਇਤ ਨਹੀਂ ਜਾਂਦੀ ਜਾਂ ਇਸ ਮਾਮਲੇ ਦੇ ਵਿੱਚ ਕੋਈ ਉੱਚ ਪੱਧਰੀ ਜਾਂਚ ਨਹੀਂ ਹੁੰਦੀ, ਉਨੀ ਦੇਰ ਤੱਕ ਸਾਫ਼ ਜਾਂ ਸਪਸ਼ਟ ਕਹਿਣਾ ਮੁਸ਼ਕਿਲ ਆ। ਪਰ ਫਿਲਹਾਲ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਕੋਲੋਂ ਪੈਂਹਠ ਹਜ਼ਾਰ ਰੁਪਏ ਲਏ ਗਏ ਸੀ ਅਤੇ ਸਪੀਕਰ ਦੇ ਉੱਤੇ ਆ ਕੇ ਉਹ ਗੱਲਾਂ ਕਰਾਉਂਦਾ ਸੀ, ਤਾਂ ਫੋਨ ਕਾਲ ਲਾ ਕੇ ਸਪੀਕਰ ਦੇ ਉੱਤੇ ਗੱਲਾਂ ਕਰਵਾਉਂਦਾ ਸੀ, ਜਿਹਦੇ ਵਿੱਚ ਇੱਥੋਂ ਤੱਕ ਵੀ ਆਖਿਆ ਗਿਆ ਕਿ ਇੱਕ ਵਿਧਾਇਕ ਉਸ ਨੌਸਰਬਾਜ਼ ਨੂੰ ਸਰ ਸਰ ਕਹਿ ਕੇ ਵੀ ਗੱਲ ਕਰਦਾ ਸੀ। ਹੁਣ ਉਹ ਵਿਧਾਇਕ ਕਿਹੜਾ ਜਾਂ ਉਹ ਵਿਧਾਇਕ ਦੀ ਕੋਈ ਆਵਾਜ਼ ਕੱਢਦਾ ਸੀ, ਇਹ ਕੌਣ ਆ, ਤਾਂ ਇਸ ਬਾਰੇ ਹੁਣ ਪੁਲਿਸ ਸਪਸ਼ਟ ਕਰੇਗੀ, ਕਿਉਂਕਿ ਜਿਵੇਂ ਹੀ ਮਾਮਲਾ ਪੁਲਿਸ ਕੋਲ ਜਾਂਦਾ ਤਾਂ ਪੁਲਿਸ ਨੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਗਈ ਆ। ਪੀੜਤ ਦੇ ਬਿਆਨ ਲੈ ਲਏ ਗਏ ਆ, ਜਿਸ ਤੋਂ ਬਾਅਦ ਹੁਣ ਅਗਲੀ ਪੜਤਾਲ ਕੀਤੀ ਜਾ ਰਹੀ ਹੈ।